ਵੀਹ ਸੌ ਵੀਹ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਿੱਖਿਆ ਨੀਤੀ ਵੀਹ ਸੌ ਵੀਹ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਬੇਰੁਜ਼ਗਾਰੀ ਦਾ ਸੰਕਟ ਵੱਧਦਾ, ਮਤਲਬ ਕਿ ਨੌਜਵਾਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਨੌਜਵਾਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਸਿੱਖਿਆ ਨੀਤੀ ਵੀਹ ਸੌ ਵੀਹ ਰੱਦ ਕਰੋ, ਰੱਦ ਕਰੋ।
ਪੰਜਾਬ ਸਟੂਡੈਂਟ ਯੂਨੀਅਨ ਦੀ ਇੱਕ ਅਹਿਮ ਮੀਟਿੰਗ ਸਥਾਨਕ ਪ੍ਰਤਾਪ ਬਾਗ ਵਿਖੇ ਹੋਈ, ਜਿੱਥੇ ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਤੇ ਪ੍ਰਦਰਸ਼ਨ ਕੀਤਾ ਅਤੇ ਕਿਹਾ ਜੋ ਨਵੀਂ ਸਿੱਖਿਆ ਨੀਤੀ ਆ ਰਹੀ ਹੈ, ਉਹ ਸਟੂਡੈਂਟਾਂ ਦੇ ਉਲਟ ਹੈ, ਜਦਕਿ ਪੰਜਾਬੀ ਵਿਸ਼ਾ ਜੋ ਪੰਜਾਬ ਦਾ ਲਾਜ਼ਮੀ ਹੈ, ਇਸ ਵਿੱਚ ਹਜ਼ਾਰਾਂ ਹੀ ਵਿਦਿਆਰਥੀ ਫੇਲ ਹੋ ਗਏ ਹਨ। ਇਸ- ਇਸ ਨੂੰ ਧਿਆਨ ਦੇਣ ਦੀ ਬਜਾਏ ਪੰਜਾਬ ਸਰਕਾਰ ਤੇਲਗੂ ਸਿਖਾਉਣ ਜਾ ਰਹੀ ਹੈ। ਉਹ ਕਿਸੇ ਭਾਸ਼ਾ ਦਾ ਵਿਰੋਧ ਨਹੀਂ ਕਰਦੇ, ਬਲਕਿ ਕਹਿੰਦੇ ਹਨ ਵੀ ਪਹਿਲੇ ਵਾਲੀਆਂ ਸਿੱਖਿਆ ਨੀਤੀ ਲਾਗੂ ਰਹੀ ਜਾਵੇ ਅਤੇ ਵਿਦਿਆਰਥੀਆਂ ਨੂੰ ਉਹਦੇ ਵਿੱਚ ਹੀ ਪਰਿਪੱਕ ਕਰਾਇਆ ਜਾਵੇ ਅਤੇ ਸਿੱਖਿਆ ਪੂਰੀ ਹੋਣ ਤੋਂ ਬਾਅਦ ਰੁਜ਼ਗਾਰ ਦਾ ਵੀ ਪ੍ਰਬੰਧ ਕਰਾਇਆ ਜਾਵੇ। ਜੇਕਰ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਹੋਵੇਗਾ, ਜਿਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਕਿਸ ਗੱਲ ਨੂੰ ਲੈ ਕੇ
ਅ, ਸਰ, ਮੇਰਾ ਨਾਮ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਜਿਹੜਾ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਪਿੰਡਾਂ ਨੂੰ ਚੱਲੋ ਮੁਹਿੰਮ ਤਹਿਤ ਇੱਕ ਪ੍ਰੋਗਰਾਮ ਚਲਾਇਆ ਗਿਆ ਸੀ, ਜਿਹਦੇ ਵਿੱਚੋਂ ਨੌਜਵਾਨਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਬੇ- ਜਿਹੜੇ ਬੇਰੁਜ਼ਗਾਰ ਨੌਜਵਾਨ ਬੈਠੇ ਸੀਗੇ, ਜਿਹੜੀ ਆਪਦੀ ਐਜੂਕੇਸ਼ਨ ਪੂਰੀ ਕਰ ਲਈ ਹੈ, ਉਹ ਮਤਲਬ ਕਿ ਘਰਾਂ ਦੇ ਵਿੱਚ ਤਾੜੇ ਹੋਏ ਸੀਗੇ, ਮਤਲਬ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦਾ ਕੋਈ ਰੁਜ਼ਗਾਰ ਨਹੀਂ ਸੀ। ਉਹਨਾਂ ਦੇ ਲਈ ਅਸੀਂ ਅਮ ਬੇਰੁਜ਼ਗਾਰੀ ਦੇ ਜਿਹੜੇ ਫਾਰਮ ਜਾਂ ਅਸੀਂ ਕਹਿ ਸਕਦੇ ਵੀ ਉਹਨਾਂ ਦੇ ਅੰਕੜੇ ਜਿਹੜੇ ਇਕੱਠੇ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਪਿੰਡਾਂ ਵਿੱਚ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਕਿ ਵੀ ਸਰਕਾਰ ਜਿਹੜੀ ਉਹ ਬੇਰੁਜ਼ਗਾਰੀ ਦੇ ਅੰਕੜੇ ਦੇਣੇ ਤੱਕ ਬੰਦ ਕਰ ਗਈ। ਅਸੀਂ ਸੋਚਿਆ ਵੀ ਸਾਡੇ ਫਾਜ਼ਿਲਕਾ ਦੇ ਵਿੱਚ ਸਾਨੂੰ ਪਤਾ ਹੋਵੇ ਵੀ ਸਾਡੀ ਬੇਰੁਜ਼ਗਾਰੀ ਕਿੰਨੇ ਵੱਡੇ ਪੱਧਰ ਤੇ ਹੈ ਜਾਂ ਨੌਜਵਾਨ ਪਿੰਡਾਂ ਦੇ ਵਿੱਚ ਕਿੰਨੇ ਬੇਰੁਜ਼ਗਾਰ ਬੈਠੇ ਹੋਏ ਨੇ। ਉਹਦੇ ਉਦੋਂ ਤੋਂ ਅਹ, ਮਤਲਬ ਉਸ ਸਬੰਧ ਦੇ ਵਿੱਚ ਅਸੀਂ ਪਿੰਡਾਂ ਵਿੱਚ ਗਏ, ਫਾਰਮ ਭਰਿਆ, ਜਿਹੜਾ ਉਨੱਤੀ ਤਰੀਕ ਨੂੰ ਡੀਸੀ ਦਫ਼ਤਰ, ਰੋਜ਼ਗਾਰ ਦਫ਼ਤਰ ਬਣਿਆ, ਉੱਥੇ ਅਸੀਂ ਜਿਹੜਾ ਉਹ ਫਾਰਮ ਜਮ੍ਹਾਂ ਕਰਾਉਣੇ ਗਏ ਆ ਤੇ ਉਹ ਅਸੀਂ ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਜਾਣਾ ਵੀ ਤੁਸੀਂ ਆਪਦੀ ਜ਼ਿੰਮੇਵਾਰੀ ਸ- ਅਹ ਮਤਲਬ ਸਾਂਭੋ। ਜਿਹੜਾ ਪਿੰਡਾਂ ਦੇ ਵਿੱਚ ਬੇਰੁਜ਼ਗਾਰੀ ਦੇ ਅੰਕੜੇ ਸਾਨੂੰ ਅੱਜ ਨੌਜਵਾਨਾਂ ਨੂੰ ਇਕੱਠੇ ਕਰਨੇ ਪੈ ਰਹੇ ਹੈਗੇ ਆ। ਜਿਹੜਾ ਸਿੱਧੇ ਤੌਰ ਤੇ ਜਿਹੜਾ ਜਿਹੜਾ ਰੋਜ਼ਗਾਰ ਦਫ਼ਤਰ ਦਾ ਜਿਹੜਾ ਕੰਮ ਸੀਗਾ, ਉਹ ਮਤਲਬ ਆਪਦੇ ਕੰਮ ਤੋਂ ਵੀ ਭੱਜ ਰਹੇ ਹੈਗੇ। ਇੱਥੋਂ ਤੱਕ ਕਿ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਇਹ ਹੈ ਵੀ ਜਦੋਂ ਕੋਈ ਨੌਜਵਾਨ ਆਪਦੀ ਪੜ੍ਹਾਈ ਪੂਰੀ ਕਰ ਜਾਂਦਾ, ਉਹ ਮਤਲਬ ਕਿ ਉਹਨਾਂ ਦੀ ਜ਼ਿੰਮੇਵਾਰੀ ਪਹਿਲੀ ਇਹ ਬਣਦੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਰੁਜ਼ਗਾਰ ਦੇਣਾ। ਇੱਥੇ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰਾ ਰੁਜ਼ਗਾਰ ਜਿਹੜਾ ਉਹ ਖਤਮ ਕੀਤਾ ਜਾ ਰਿਹਾ, ਜਿਹਦੇ ਵਿੱਚ ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੀਆਂ ਜਿਹੜੀ ਚੀਜ਼ਾਂ ਲੈ ਕੇ ਆ ਰਹੇ, ਜਿਹਦੇ ਵਿੱਚ ਉਹ ਸੈਲੋ ਲੈ ਕੇ ਆਈ ਸੈਂਟਰ ਸਰਕਾਰ, ਜਿਹਦੇ ਵਿੱਚ ਖੇਤੀ ਉੱਪਰ ਪੂਰੇ ਦਾ ਪੂਰਾ ਜਿਹੜਾ ਕਬਜ਼ਾ ਉਹ ਉਹਨਾਂ ਨੇ ਕੀ- ਕਰ ਕੀਤਾ ਹੈਗਾ, ਜਿਹਦੇ ਵਿੱਚ ਮਜ਼ਦੂਰ ਜਿਹੜੇ ਉਹ ਵਿਹਲੇ ਹੋਣੇ ਗਿਆ। ਸਾਡੇ ਜਿਹੜੇ ਨੌਜਵਾਨ ਆ, ਜਿਹੜੇ ਮੰਡੀਆਂ ਦੇ ਵਿੱਚ ਥੋੜਾ ਬਹੁਤਾ ਕੰਮ ਕਰਦੇ, ਉਹ ਵੀ ਫਿਰ ਘਰਾਂ 'ਚ ਬੈਠਣ ਲਈ ਮਜਬੂਰ ਹੋਣੇ। ਦੂਜੇ ਪਾਸੇ ਐਜੂਕੇਸ਼ਨ ਪਾਲਿਸੀ ਦੀ ਜੇਕਰ ਗੱਲ ਕਰੀਏ, ਵੀਹ ਸੌ ਵੀਹ ਜਿਹੜੀ ਐਜੂਕੇਸ਼ਨ ਪਾਲਿਸੀ ਆਈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਬਦਲ ਬਦਲ ਅਹ, ਦੇਣ ਦਾ ਜਿਹੜਾ ਉਹ ਉਪਰਾਲਾ ਕਰ ਰਹੇ ਹੈਗੇ, ਜਿਹਦੇ ਵਿੱਚੋਂ ਜਦੋਂ ਅਸੀਂ ਕੱਲ੍ਹ ਦੀ ਖਬਰ ਸੁਣਦੇ ਹਾਂ, ਜਿਵੇਂ ਹਾਈ ਮਤਲਬ ਹਾਈ ਸਕੂਲ ਤੱਕ ਜਿਹੜੀ ਐਜੂਕੇਸ਼ਨ, ਉਹਦੇ ਵਿੱਚ ਤੇਲਗੂ ਭਾਸ਼ਾ ਵੀ ਲੈ ਕੇ ਆ ਰਹੀ ਹੈ। ਪਹਿਲਾਂ ਸਾਡੇ ਪੰਜਾਬ ਦੀ ਐਜੂਕੇਸ਼ਨ ਦੀ ਜਾ- ਗੱਲ ਕਰੀਏ, ਅਸੀਂ ਗੱਲ ਲ- ਲੰਮੇ ਸਮੇਂ ਤੋਂ ਲੜਦੇ ਆ ਰਹੇ ਵੀ ਪੰਜਾਬ ਸਰਕਾਰ ਜਿਹੜੀ ਐਜੂਕੇਸ਼ਨ ਜਿਹੜੀ ਆਪਦੇ ਇੱਥੋਂ ਦੇ ਹਾਲਾਤਾਂ ਦੇ ਮੁਤਾਬਕ ਬਣਾਵੇ, ਪੰਜਾਬ ਸਰਕਾਰ ਆਪਦੀ ਨੀਤੀ, ਐਜੂਕੇਸ਼ਨ ਨੀਤੀ ਆਪ ਬਣਾਵੇ, ਇੱਥੋਂ ਦੇ ਹਾਲਾਤਾਂ ਮੁਤਾਬਕ ਜਿਹੜੀ ਉਹ ਐਜੂਕੇਸ਼ਨ ਹੋਣੀ ਚਾਹੀਦੀ ਹੈ। ਪਰ ਪਿਛਲੇ ਅਸੀਂ ਜਦੋਂ ਰਿਜ਼ਲਟ ਵੀ ਦੇਖਿਆ ਪਲੱਸ ਟੂ ਦਾ, ਤਿੰਨ ਹਜ਼ਾਰ ਤੋਂ ਵੱਧ ਜਿਹੜੀ ਗਿਣਤੀ ਹੈ ਉਹ ਸਾਡੇ ਪੰਜਾਬੀ ਦੇ ਵਿੱਚੋਂ ਹੀ ਫੇਲ ਹੋ ਰਹੇ ਹੈਗੇ ਨੌਜਵਾਨ ਵਿਦਿਆਰਥੀ। ਅੱਜ ਅਸਲ ਵਿੱਚ ਦੂਜੀਆਂ ਭਾਸ਼ਾਵਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਵਿਰੋਧ ਨਹੀਂ ਕਰਦੇ ਵੀ ਉਹ ਭਾਸ਼ਾ ਨਹੀਂ ਪੜ੍ਹਾਈ ਜਾਣੀ, ਅਸਲ ਵਿੱਚ ਉਹਨੂੰ ਐਡੀਸ਼ਨਲ ਸਬਜੈਕਟ ਦੇ ਤੌਰ ਤੇ ਜਿਹੜਾ ਪੜ੍ਹਾਇਆ ਜਾਣਾ ਚਾਹੀਦਾ ਸੀਗਾ, ਪਰ ਉਹਨਾਂ ਨੇ ਫਿਕਸ ਤੌਰ ਤੇ ਕਹਿ ਦਿੱਤਾ ਵੀ ਛੇਵੀਂ ਤੋਂ ਦਸਵੀਂ ਤੱਕ ਦੇ ਜਿਹੜੇ ਵਿਦਿਆਰਥੀਆਂ ਨੂੰ ਤੇਲਗੂ ਭਾਸ਼ਾ ਜਿਹੜੀ ਉਹ ਪੜ੍ਹਾਈ ਜਾਵੇ। ਵਾਧੂ ਦਾ ਬੋਝ ਜਿਹੜਾ ਸਾਡੇ ਵਿਦਿਆਰਥੀਆਂ ਦੇ ਉੱਪਰ ਜਿਹੜਾ ਪਾਇਆ ਜਾ ਰਿਹਾ ਹੈ, ਇਹ ਐਜੂਕੇਸ਼ਨ ਪਾਲਿਸੀ ਵੀਹ ਸੌ ਵੀਹ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਚੀਜ਼ਾਂ ਮਿਲ ਰਹੀਆਂ।
ਕਈ ਦਿਨਾਂ ਤੋਂ ਜਾ ਰਹੇ ਸੀਗੇ, ਜਿਵੇਂ ਬੇਰੁਜ਼ਗਾਰ ਅੱਜ ਵੱਡੇ ਬੇਰੁਜ਼ਗਾਰੀ ਜਿਹੜੀ ਵੱਡੇ ਪੱਧਰ ਤੇ ਹੈਗੀ ਹੈ। ਸਾਡੇ ਵਿਦਿਆਰਥੀ ਅੱਜ ਨੌਜਵਾਨ ਜਿਹੜੇ ਪੜ੍ਹੇ ਲਿਖੇ ਹੋਣ ਕਰਕੇ ਵੀ ਅੱਜ ਪਿੰਡਾਂ 'ਚ ਬੇਰੁਜ਼ਗਾਰ ਬੈਠੇ ਆ, ਤੇ ਜਿਹੜਾ ਵੱਧ ਘਟਨਾਵਾਂ ਵਾਪਰ ਰਹੀਆਂ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਜਿਹੜੇ ਬੇਰੁਜ਼ਗਾਰ ਗਲਤ ਪਾਸੇ ਜਾ ਰਹੇ ਆ, ਉਹਨਾਂ ਨੂੰ ਅਸੀਂ ਗਾਈਡ ਕਰਕੇ ਅਸੀਂ ਉਨੱਤੀ ਤਰੀਕ ਨੂੰ ਜਿਹੜੇ ਡੀਸੀ ਦਫ਼ਤਰ ਜਿਹੜੇ ਉਹ ਸਰਵਾ ਕਰਕੇ ਅਸੀਂ ਫਾਰਮ ਭਰੇ ਸੀ, ਅਸੀਂ ਉਹ ਜਮ੍ਹਾਂ ਕਰਾਉਣੇ ਆ। ਦੂਸਰੀ ਗੱਲ ਵੀ ਜਿਹੜੇ ਅੱਜ ਸਾਡੇ ਇੱਥੇ ਸਿੱਖਿਆ ਨੂੰ ਲੈ ਕੇ ਵੱਡਾ ਸੰਕਟ ਪੈਦਾ ਹੋਇਆ, ਜਿਹੜੀ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਹੈ, ਇੱਥੇ ਜਿਹੜੇ ਅਸੀਂ ਕਹਿੰਦੇ ਪੰਜਾਬ ਦੇ ਹਾਲਾਤਾਂ ਦੇ ਮੁਤਾਬਕ ਸਾਡਾ ਸਿਲੇਬਸ ਹੋਣਾ ਚਾਹੀਦਾ ਹੈ, ਉਹ ਗੱਲਾਂ ਨੂੰ ਲੈ ਕੇ ਅਸੀਂ ਇੱਥੇ ਵਿਦਿਆਰਥੀ ਇਕੱਠੇ ਕਰ ਰਹੇ ਹਾਂ ਵੀ ਜਿਹੜਾ ਅੱਜ ਸਾਡੇ ਵਿਦਿਆਰਥੀਆਂ ਤੱਕ ਇਹ ਗੱਲ ਪਹੁੰਚੀ ਜਾ ਸਕੇ, ਜਾਂ ਅਸੀਂ ਉਹਨਾਂ ਨੂੰ ਇਹ ਗੱਲ ਸਮਝਾਈਏ ਵੀ ਜਿਹੜਾ ਇਹ ਸਾਡੇ ਲਈ ਸਿੱਖਿਆ ਕਿਵੇਂ ਦੀ ਖਤਰਨਾਕ ਹੈਗੀ ਹੈ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਇਹਦੇ ਖਤਰਨਾਕ ਨਤੀਜੇ ਕੀ ਹੋਣਗੇ। ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਅੱਜ ਇੱਥੇ ਮੀਟਿੰਗ ਕਰ ਰਹੇ ਹਾਂ ਤੇ ਜਿਹੜਾ ਉਨੱਤੀ ਤਰੀਕ ਨੂੰ ਅਸੀਂ ਇਹ ਡੀਸੀ ਦਫ਼ਤਰ ਘਿਰਾਓ ਕਰਨ ਜਾ ਰਹੇ ਹਾਂ।
ਕੀ ਲੱਗਦਾ ਕਿ ਇਸ ਨਾਲ ਕੋਈ ਫਰਕ ਪਊਗਾ ਸਰਕਾਰ ਦੇ ਕੰਨਾਂ ਤੱਕ ਆਵਾਜ਼?
ਜੀ ਦੇਖੋ, ਲਗਾਤਾਰ ਜਦੋਂ ਕੋਈ ਕਾਰਨ ਬੰਦਾ ਜਾਂ ਉਹ ਕਿਤੇ ਨੌਜਵਾਨ ਕਿਤੇ ਵੀ ਸੜਕਾਂ ਤੇ ਉਤਰਦੇ ਆ, ਕਿਸੇ ਨਾਲ ਗੱਲ ਨਾਲ ਲੋਕਾਂ ਨੂੰ ਜਾਗਰੂਕ ਹੋਣਾ ਪੈਂਦਾ, ਕੋਈ ਗੱਲਾਂ ਸਮਝ ਆਉਂਦੀਆਂ, ਕਮ ਸੇ ਕਮ ਕੋਈ ਤਾਂ ਅਸਰ ਹੋਊਗਾ ਉਹਨਾਂ ਤੱਕ। ਅਸੀਂ ਕਹਿੰਦੇ ਠੀਕ ਆ, ਉਹਨਾਂ ਨੂੰ ਗੱਲ ਪਹੁੰਚਾਈ ਜਾਵੇ, ਉਹਨਾਂ ਨੂੰ ਗੱਲ ਤਰੀਕੇ ਨਾਲ ਸਮਝਾਵਾਂਗੇ ਵੀ ਸਾਡੇ ਨੌਜਵਾਨ ਪੀੜ੍ਹੀ ਲਈ ਸਭ ਤੋਂ ਵੱਡਾ ਖਤਰਾ, ਚੁਣੌਤੀ ਭਰਿਆ ਜਿਹੜਾ ਆ ਰਿਹਾ ਸਮਾਂ, ਉਹਦੇ 'ਚ ਸਭ ਤੋਂ ਵੱਧ ਨੌਜਵਾਨਾਂ ਨੂੰ ਖਤਰਾ ਹੈਗਾ, ਜਿਹੜੇ ਕਿ ਇਹ ਸਿੱਖਿਆ ਲਗਾਤਾਰ ਸਾਡੇ ਤੋਂ ਖੋਹੀ ਜਾ ਰਹੀ ਹੈ, ਹਨਾ, ਸਭ ਤੋਂ ਵੱਡਾ ਸੰਕਟ ਆ ਸਾਡੇ ਤੱਕ। ਅਸੀਂ ਉਹਨਾਂ ਨੂੰ ਬੈਠ ਕੇ ਸਮਝਾਉਣ ਤੱਕ ਦਾ ਕਰਦੇ ਆਂ ਵੀ ਅਸੀਂ ਉਹਨਾਂ ਨੂੰ ਸਮਝਾਵਾਂਗੇ ਇਸ ਪੱਧਰ ਤੱਕ ਵੀ ਉਹ ਸਾਡੀ ਸਮਝ ਰੱਖਣਗੇ, ਕਿਉਂਕਿ ਉਹ ਵੀ ਪੜ੍ਹੇ ਲਿਖੇ ਆਏ ਆ, ਉਹਨਾਂ ਨੂੰ ਵੱਧ ਤਰੀਕਿਆਂ ਦਾ ਪਤਾ, ਸ਼ਾਇਦ ਉਹ ਸਾਡੇ ਨਾਲ ਜਾਣ ਜ਼ਿਆਦਾ ਜਾਣਦੇ ਹੋਣਗੇ, ਪਰ ਅਸੀਂ ਉਹਨਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਵਾਂਗੇ ਵੀ ਆਉਣ ਵਾਲਾ ਸਮਾਂ ਸਾਡੇ ਲਈ ਜਿਵੇਂ ਦਾ ਘਾਤਕ ਹੈਗਾ, ਤੁਸੀਂ ਇਹ ਦੌਰਾਨ ਸਾਡੀ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਵੀ ਇਹ ਸਾਡੇ ਲਈ ਕਿ ਕਿਸ ਕਿਸ ਐਂਗਲ ਤੋਂ ਕਿਸ ਤਰੀਕੇ ਨਾਲ ਗਲਤ ਹੈਗਾ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਮਮਤਾ ਲਾਧੂਕਾ ਤੇ ਮੈਂ ਜ਼ਿਲ੍ਹਾ ਸਕੱਤਰ ਪੰਜਾਬ ਸਟੂਡੈਂਟ ਯੂਨੀਅਨ।
ਪਹਿਲੇ ਗੱਲ ਕੀਤੀ ਸੀ ਤਿੰਨ ਹਜ਼ਾਰ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।